ਪੰਜਾਬ ਦੇ ਵਿੱਚ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਗਿੱਦੜਬਾਹਾ ਹਲਕੇ ਤੇ ਹਰ ਕਿਸੇ ਦੀ ਨਜ਼ਰ ਬਣੀ ਹੋਈ ਹੈ। ਆਖਰਕਾਰ ਗਿੱਦੜਬਾਹਾ ਹਲਕਾ ਕੌਣ ਜਿੱਤੇਗਾ? ਲਗਾਤਾਰ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਖਰਕਾਰ ਗਿੱਦੜਬਾਹਾ ਦੇ ਵਿੱਚ ਇਸ ਸਮੇਂ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ? ਮੈਮ, ਕਿਵੇਂ ਚੱਲ ਰਹੀ ਹੈ ਚੋਣ ਪ੍ਰਚਾਰ?
ਬਹੁਤ ਅੱਛਾ ਚੱਲ ਰਿਹਾ ਵੀਰ, ਬਹੁਤ ਅੱਛਾ ਚੱਲ ਰਿਹਾ, ਕਿਰਪਾ ਹੈ ਪਰਮਾਤਮਾ।
ਆਖਰਕਾਰ ਗਿੱਦੜਬਾਹਾ ਦੇ ਲੋਕ ਤੁਹਾਨੂੰ ਵੋਟ ਕਿਉਂ ਪਾਉਣ?
ਕਿਉਂ ਨਾ ਪਾਉਣ? ਕਿਉਂ ਨਾ ਪਾਉਣ? ਹਰ ਰੀਜ਼ਨ ਹੈ ਪਾਉਣ ਵਾਸਤੇ। ਲੋਕਾਂ ਦੀ ਡਿਮਾਂਡ ਤੇ ਹੀ, ਲੋਕਾਂ ਦੀ ਮੰਗ ਤੇ ਹੀ ਵੋਟ ਮਿਲੀ ਹੈ। ਇੰਨੇ ਸਾਲ ਲੋਕਾਂ ਦੇ ਵਿੱਚ ਵਿਚਰੇ ਹਾਂ, ਲੋਕਾਂ ਦੇ ਕੰਮ ਕੀਤੇ ਹੈ। ਜੋ ਇੱਕ ਐਮਐਲਏ ਦੀ ਡਿਊਟੀ ਹੁੰਦੀ ਹੈ, ਉਸ ਡਿਊਟੀ ਦੀ ਮੈਨੂੰ ਲੱਗਦਾ ਹੈ ਕਿ ਜਿੰਨੀਆਂ ਜੋ ਜ਼ਿੰਮੇਵਾਰੀ ਸੀ, ਉਹ ਸਾਰੀਆਂ ਜ਼ਿੰਮੇਵਾਰੀਆਂ ਐਜ਼ ਐਮਐਲਏ ਨਿਭਾਈਆਂ।
ਕਾਂਗਰਸੀ ਹਲਕਿਆਂ ਦੇ ਵਿੱਚ ਇਹਨਾਂ ਚੋਣਾਂ ਨੂੰ CM ਦੀ ਦਾਅਵੇਦਾਰੀ ਦੀ ਦੌੜ ਦੇ ਵਿੱਚ ਸੈਮੀਫਾਈਨਲ ਦੇ ਵਜੋਂ ਦੇਖਿਆ ਜਾ ਰਿਹਾ ਹੈ। ਤੁਹਾਡੇ ਮਨ ਦੇ ਵਿੱਚ ਵੀ ਹੈ ਜੇਕਰ CM ਬਣਨਾ ਹੈ ਤਾਂ ਇਹ ਚੋਣ ਜਿੱਤਣੀ ਬਹੁਤ ਜ਼ਰੂਰੀ ਹੈ?
ਸਰਕਾਰ ਲਿਆਉਣ ਵਾਸਤੇ ਇਹ ਚੋਣ ਜਿੱਤਣੀ ਬਹੁਤ ਜ਼ਰੂਰੀ ਹੈ। 27 ਦੇ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਉਣੀ ਹੈ ਤਾਂ ਨੀਂਹ ਹੁਣ ਰੱਖੀ ਜਾ ਰਹੀ ਹੈ। ਅਸੀਂ ਉਸ ਨੀਹਾਂ ਦੀਆਂ ਤਿਆਰੀਆਂ ਕਰ ਰਹੇ ਹਾਂ।
ਤੁਸੀਂ ਵੀ ਆਪਣੇ ਭਾਸ਼ਣ ਦੇ ਵਿੱਚ ਇੱਥੇ ਕਿਹਾ ਕਿ ਜੇਕਰ CM ਵਾਲੀ ਕੁਰਸੀ
ਮੈਂ CM word ਨਹੀਂ ਯੂਜ਼ ਕੀਤਾ।
ਖਾਸ ਕੁਰਸੀ ਦਾ ਇਸ਼ਾਰਾ ਕੀ ਹੈ?
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਜਦੋਂ ਐਮਐਲਏ ਬਣੇ, ਮੰਤਰੀ ਬਣੇ, ਰਾਈਟ, ਤੇ ਅਸੀਂ ਤਿਆਰੀ ਤਾਂ ਹਰ ਬੰਦਾ ਤਰੱਕੀ ਕਰਦਾ ਹੈ ਨਾ, ਤਰੱਕੀ ਦੀ ਆਪਾਂ ਗੱਲ ਕਰਦੇ ਹਾਂ ਤੇ ਉਸੇ ਤਰੱਕੀ ਦੀ ਮੈਂ ਗੱਲ ਕਰ ਰਹੀ ਹਾਂ। ਅੱਜ ਤੁਸੀਂ ਇੱਥੇ ਜਰਨਲਿਜ਼ਮ ਕਰ ਰਹੇ ਹੋ, ਕੱਲ੍ਹ ਨੂੰ ਤੁਹਾਡਾ ਡੈਫੀਨਿਟਲੀ ਸੁਪਨਾ ਹੋਊਗਾ ਕਿ ਮੇਰਾ ਆਪਦਾ ਚੈਨਲ ਹੋਵੇ। ਜਿਵੇਂ ਤੁਸੀਂ ਸੋਚਦੇ ਹੋ, ਮੈਂ ਵੀ ਸੋਚਦੀ ਹਾਂ। ਇਹ ਸਮਾਂ ਦੱਸੂਗਾ, ਇਹ ਪਾਰਟੀ ਹਾਈ ਕਮਾਂਡ ਨੇ ਡਿਸਾਈਡ ਕਰਨਾ ਹੈ।